ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣੀ ਜਾਕਟ ਦਿਖਾਉਣ ਲੱਗੀ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਔਰ ਬਹੁਤ ਹੀ ਸੌਖਾ ਵੀ ਹੈ। ਹਾਂਜੀ, ਆਪਣੀ ਆਹ ਵਾਲੀ ਜਾਕਟ ਦਾ ਪਹਿਲਾਂ ਤਾਂ ਡਿਜ਼ਾਈਨ ਦੇਖੋ ਜੀ ਤੁਸੀਂ ਨੇੜਿਓਂ ਕਰਕੇ, ਫਿਰ ਤੁਸੀਂ ਇਹਦਾ ਦੇਖੋ ਵੀ ਮਤਲਬ ਕੀ ਸਟਾਈਲ ਹੈ। ਵੀ ਸ਼ੇਪ ਦੀ ਜੈਕਟ ਬਣੀ ਹੋਈ ਹੈ। ਬਹੁਤ ਹੀ ਮਤਲਬ ਸੌਖੀ ਸੌਖੀ, ਜਦੋਂ ਆਪਾਂ ਨੂੰ ਜਿਹਨੂੰ ਵੱਲ ਆਉਂਦਾ ਹੋਵੇ ਉਹਨੂੰ ਤਾਂ ਬਹੁਤ ਸੌਖਾ ਲੱਗਦਾ। ਹੁਣ ਤੁਸੀਂ ਇੱਕ ਜਿਹੜਾ ਨੀਚੇ ਕੀਤਾ ਹੋਇਆ ਕਰੋਸ਼ੀਆ, ਇਹ ਤਾਂ ਜੀ ਮੈਂ ਤੁਹਾਨੂੰ ਦੱਸਦੀ ਵੀ ਮੇਰੀ ਤਾਂ ਉੱਚੀ ਰਹਿ ਗਈ ਸੀ ਜੀ। ਉੱਚੀ ਰਹਿਣੇ ਕਰਕੇ ਫਿਰ ਮੈਂ ਤਾਂ ਨੀਵੀਂ ਕਰਨ ਦੀ ਮਾਰੀ ਨੇ ਨਾ ਆਹ ਵਾਲਾ ਹੇਠਾਂ ਕਰੋਸ਼ੀਆ ਕਰ ਲਿਆ, ਤਾਂ ਹੀ ਤਾਂ ਇਹ ਬਾਰਡਰ ਦੇ ਨਾਲ ਹੀ ਕਰ ਲਿਆ। ਨਹੀਂ ਤਾਂ ਫਿਰ ਇਹ ਵੀ ਜੇ ਪਹਿਲਾਂ ਵੈਸੇ ਕੋਈ ਡਿਜ਼ਾਈਨਿੰਗ ਬਣਾਈ ਹੁੰਦੀ ਤਾਂ ਸ਼ਾਇਦ ਪਹਿਲਾਂ ਵੱਖਰੇ ਢੰਗ ਨਾਲ ਕਰਨਾ ਸੀਗਾ। ਇਸ ਕਰਕੇ ਥੋੜ੍ਹੀ ਜਿਹੀ ਉੱਚੀ ਰਹਿ ਗਈ ਸੀਗੀ, ਤਾਂ ਕਰਕੇ ਮੈਂ ਇਹਦੇ ਉੱਤੇ ਕਰੋਸ਼ੀਆ ਕਰ ਲਿਆ। ਹੁਣ ਮੈਂ ਤੁਹਾਨੂੰ ਜੀ ਇਹਦਾ ਡਿਜ਼ਾਈਨ ਪਾਉਣਾ ਸਿਖਾਉਣੀ ਹੈ ਵੀ ਕਿਵੇਂ ਪੈਂਦਾ ਇਹਦਾ ਡਿਜ਼ਾਈਨ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਹਾਂਜੀ, ਸਭ ਤੋਂ ਪਹਿਲਾਂ ਡਿਜ਼ਾਈਨ ਜਿਹੜਾ ਆਪਾਂ ਉਸ ਹਿਸਾਬ ਨਾਲ ਸ਼ੁਰੂ ਕਰਨਾ ਹੈ। ਤੁਸੀਂ ਦੇਖੋ ਵੀ ਮੈਂ ਡਿਜ਼ਾਈਨ ਨੂੰ ਡਿਜ਼ਾਈਨ ਨਾਲ ਇਸ ਢੰਗ ਨਾਲ ਜੋੜਿਆ ਹੋਇਆ। ਇਹ ਆਪਾਂ ਇਹ ਨਹੀਂ ਕਹਿ ਸਕਦੇ ਇੱਥੇ ਕੋਈ ਸਿਉਣਾ। ਦੇਖੋ, ਬਿਲਕੁਲ ਨਜ਼ਰ ਨਹੀਂ ਆ ਰਹੀ, ਇੰਨੀ ਸਫਾਈ ਦੇ ਨਾਲ ਇਹਦਾ ਡਿਜ਼ਾਈਨ ਜੁੜਿਆ ਹੋਇਆ। ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਕੁਛ ਨਹੀਂ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਜਿਵੇਂ ਮੰਨ ਲਓ ਆਪਣੇ ਕੋਲੇ ਜਿਹੜਾ ਆਕਾ ਵਿਚਾਲੜਾ ਕੁੰਡਾ ਆਹ ਵਾਲਾ, ਆਹ ਕੁੰਡਾ ਜੀ ਵਿਚਾਲੜਾ, ਇਹਦਾ ਆਪਾਂ ਦੋਵੇਂ ਪਾਸੇ ਮੋਰੀ ਕਰਨੀ ਹੈ, ਦੋਵੇਂ ਪਾਸੇ ਮੋਰੀ ਕਰਨੀ ਹੈ। ਆਪਣਾ ਜਦੋਂ ਆਪਾਂ ਸ਼ੁਰੂ ਕਰਦੇ, ਮੰਨ ਲਓ ਜਦੋਂ ਆਪਾਂ ਗਿਣਤੀ ਕਰਦੇ, ਉਦੋਂ ਆਪਾਂ ਕਹਿਣਾ ਵੀ ਆਪਣੇ ਕੋਲ ਆਹ ਸੱਤ ਕੁੰਡੇ ਆ, ਕਿਉਂਕਿ ਜਦੋਂ ਆਪਾਂ ਪਹਿਲੀ ਵਾਰੀ 'ਚ ਮੋਰੀ ਬਣਾਵਾਂਗੇ ਉਦੋਂ ਆਪਾਂ ਇੱਕ ਕੁੰਡਾ ਇੱਧਰੋਂ ਘੱਟ ਜੂਗਾ, ਇੱਕ ਇੱਧਰੋਂ ਘੱਟ ਜੂਗਾ। ਇਸ ਕਰਕੇ ਆਪਾਂ ਸੱਤ ਕੁੰਡੇ ਜਦੋਂ ਆਪਾਂ ਗਿਣਤੀ ਕਰਨੀ ਡਿਜ਼ਾਈਨ ਧਰਨ ਵੇਲੇ, ਉਦੋਂ ਆਪਾਂ ਸੱਤ ਕੁੰਡੇ ਮੰਨ ਕੇ ਚੱਲਣੇ ਆ। ਵੈਸੇ ਅਸਲ 'ਚ ਜਦੋਂ ਆਪਾਂ ਪਹਿਲੀ ਮੋਰੀ ਬਣਾਵਾਂਗੇ ਤਾਂ ਇਹ ਪੰਜ ਪੰਜ ਰਹਿ ਜਾਣਗੇ। ਆਪਾਂ ਕੀ ਕਰਨਾ ਜੀ, ਆਹ ਵਾਲੇ ਇੱਧਰੋਂ ਪਹਿਲਾਂ ਇੱਧਰੋਂ ਮਤਲਬ ਜਿੱਥੋਂ ਆਪਾਂ ਸ਼ੁਰੂ ਕੀਤਾ ਇੱਥੋਂ ਤਾਂ ਆਪਣੀ ਅੱਧੀ ਡੱਬੀ ਚੱਲੂਗੀ ਨਾ, ਇੱਕ ਵਾਰੀ ਅੱਧੀ ਇੱਧਰੋਂ ਮਿਲਾਵਾਂਗੇ ਨਾਲ ਜੋੜਨ ਵਾਸਤੇ ਬਾਅਦ ਵਿੱਚ। ਇੱਥੇ ਆਪਾਂ ਮੰਨ ਲਓ ਤਿੰਨ ਚਾਰ ਕੁੰਡੇ ਰੱਖ ਲਓ ਸ਼ੁਰੂ ਵਿੱਚ ਤਾਂ। ਆਹ ਕੁੰਡਾ ਇੱਕ ਹੈ ਜੀ ਆਪਣਾ, ਇੱਕ ਕੁੰਡੇ ਦੋਵੇਂ ਪਾਸੇ ਮੋਰੀ ਕਰ ਦਿਓ। ਇੱਥੇ ਦੋਵਾਂ ਤੋਂ ਇੱਕ ਕਰ ਲਿਆ, ਆਪਣੇ ਕੋਲ ਆ ਰਹਿ ਜਾਣਗੇ ਜਿਵੇਂ ਤਿੰਨ ਕੁੰਡੇ ਰਹਿ ਜਾਣ। ਇਹ ਤਾਂ ਮਤਲਬ ਇੱਧਰਲੇ ਦੇ ਇੱਧਰ ਨਾਲ ਜੁੜਨੇ ਹੀ ਜੁੜਨੇ ਆ ਨਾ, ਇੱਥੇ ਵਿਚਾਲੇ ਸਿਉਣਾ ਹੈ। ਆਹ ਦੇਖੋ, ਆਹ ਕੁੰਡਾ ਜਿਹੜਾ ਇਹਦੇ ਦੋਵੇਂ ਪਾਸੇ ਮੋਰੀ ਕਰਤੀ, ਆਹ ਕੁੰਡੇ ਦੇ ਇੱਧਰ ਵੀ ਮੋਰੀ ਕਰਤੀ ਅਤੇ ਆਪਾਂ ਇੱਧਰ ਵੀ ਮੋਰੀ ਕਰ ਲਈ। ਹੁਣ ਆਪਣੇ ਕੋਲ ਆ ਰਹਿ ਗਏ ਪੰਜ, ਆਹ ਕੁੰਡੇ ਪੰਜ ਰਹਿ ਜਾਣਗੇ। ਹੁਣ ਇੱਥੇ ਮੋਰੀ ਦੇ ਦੋਵਾਂ ਤੋਂ ਇੱਕ ਬਣਾਤਾ ਕੁੰਡਾ ਉਲਟਾ ਕੇ, ਫਿਰ ਆਪਾਂ ਚਾਰ ਬੁਣ ਲਏ, ਫਿਰ ਆਪਾਂ ਦੋਵਾਂ ਤੋਂ ਇੱਕ ਕਰ ਲਿਆ, ਫਿਰ ਆਪਾਂ ਇਸ ਕੁੰਡੇ ਦੇ ਦੋਵੇਂ ਪਾਸੇ ਮੋਰੀ ਹੋ ਗਈ। ਆਹ ਕੁੰਡਾ ਉਲਟਾਉਣਾ ਹੈ, ਆਹ ਕੁੰਡਾ ਸਿੱਧਾ ਦੋਵਾਂ ਤੋਂ ਇੱਕ ਕਰਨਾ, ਜਿਹੜਾ ਇੱਧਰ ਨੂੰ ਜਾ ਰਿਹਾ ਆਹ ਵਾਲਾ, ਜਿਹੜਾ ਐਂ ਜਾ ਰਿਹਾ, ਇਹਨੂੰ ਆਪਾਂ ਦੋਵਾਂ ਤੋਂ ਇੱਕ ਸਿੱਧਾ ਹੀ ਕਰਨਾ। ਜਿਹੜੇ ਬੁਣਦੇ ਉਹਨਾਂ ਨੂੰ ਪਤਾ ਵੀ ਇਹ ਸੌਖਾ ਹੀ ਹੋ ਜਾਊਗਾ। ਜਦੋਂ ਆਪਾਂ ਇੱਧਰ ਨੂੰ ਜਾਣਾ ਉਦੋਂ ਆਪਾਂ ਕੁੰਡਾ ਉਲਟਾ ਕੇ ਦੋਵਾਂ ਤੋਂ ਇੱਕ ਕਰਨਾ। ਹੁਣ ਆਪਣੇ ਕੋਲੇ ਜੀ ਪਹਿਲੀ ਸਿਲਾਈ ਦੇ ਵਿੱਚ ਇਹ ਪੰਜ ਪੰਜ ਹੈ। ਜਦੋਂ ਆਪਾਂ ਗਿਣਤੀ ਕਰਨੀ ਆਪਾਂ ਸੱਤ ਮੰਨਣਾ ਇਹਨਾਂ ਨੂੰ, ਕਿਉਂਕਿ ਆਪਾਂ ਦੋਵਾਂ ਤੋਂ ਇੱਕ ਇੱਕ ਬਣ ਜਾਣਾ। ਆਹ ਇਹ ਰਹਿ ਜਾਣਗੇ ਪੰਜ ਜੀ। ਫਿਰ ਆਪਾਂ ਫੇਰ ਆਹ ਕੁੰਡਾ ਆ ਗਿਆ, ਦੋਵੇਂ ਪਾਸੇ ਮੋਰੀ ਕਰਤੀ, ਫਿਰ ਪੰਜ, ਫਿਰ ਕੁੰਡੇ ਦੇ ਦੋਵੇਂ ਪਾਸੇ ਮੋਰੀ ਕਰਤੀ, ਫਿਰ ਪੰਜ। ਹੁਣ ਕੀ ਕਰਨਾ ਜੀ, ਆਪਾਂ ਪੁੱਠੀ ਸਿਲਾਈ ਸਾਰੀ ਪੁੱਠੀ ਪਾਉਣੀ ਹੈ, ਪੁੱਠੀ ਸਿਲਾਈ ਸਾਰੀ ਪੁੱਠੀ ਪਾਉਣੀ ਹੈ। ਹੁਣ ਆਪਾਂ ਇੱਕ ਇੱਕ ਮੋਰੀ ਹੋਰ ਕਰਨੀ ਹੈ, ਇਹ ਦੋ ਦੋ ਮੋਰੀਆਂ ਹੀ ਹੈ, ਇੱਕ ਇੱਕ ਮੋਰੀ ਆ। ਦੂਜੀ ਮੋਰੀ ਵਿੱਚ ਆਪਾਂ ਕੀ ਕਰਨਾ ਜੀ, ਆਪਣੇ ਕੋਲ ਆਹ ਤਿੰਨ ਤਿੰਨ ਰਹਿ ਜਾਣਗੇ। ਇੱਥੇ ਸ਼ੁਰੂ ਦੇ ਵਿੱਚ ਜਿੱਥੇ ਆਪਾਂ ਸ਼ੁਰੂ ਕਰਨਾ ਉੱਥੋਂ ਦੋ ਰਹਿ ਜਾਣਗੇ, ਕਿਉਂਕਿ ਫਿਰ ਇੱਧਰੋਂ ਜੁੜਨੇ ਕਰਕੇ ਫਿਰ ਇਹ ਹੋ ਜਾਣਗੇ ਨਾ, ਉਸ ਹਿਸਾਬ ਨਾਲ ਸੈੱਟ ਹੋ ਜਾਣਗੇ। ਹੁਣ ਆਪਣੀ ਆਹ ਆਹ ਦੂਜੀ ਮੋਰੀ ਹੈ, ਪਹਿਲੀ ਮੋਰੀ ਆਹ ਸੀਗੀ ਪੰਜਾਂ ਵਾਲੀ, ਹੁਣ ਆਪਣੇ ਕੋਲ ਤਿੰਨ ਤਿੰਨ ਰਹੀ ਜਾਂਦੇ ਆ, ਦੂਜੀ ਮੋਰੀ 'ਚ ਤਿੰਨ ਤਿੰਨ ਰਹਿ ਗਏ ਜੀ। ਆਪਾਂ ਆਪਣੀਆਂ ਦੋ ਮਤਲਬ ਦੋ ਸਿਲਾਈਆਂ ਪੂਰੀਆਂ ਹੋ ਗਈਆਂ, ਦੋ ਮੋਰੀਆਂ ਪੂਰੀਆਂ ਪੂਰੀਆਂ ਹੋ ਗਈਆਂ ਜੀ। ਇੱਕ ਆਹ ਟੇਢੀ ਇੱਧਰ ਨੂੰ ਗਈ, ਆਹ ਟੇਢੀ ਇੱਧਰ ਨੂੰ ਗਈ, ਹੈ ਨਾ ਜੀ। ਹੁਣ ਆਪਾਂ ਕੀ ਕਰਨਾ, ਤੀਜੀ ਸਿਲਾਈ ਦੇ ਵਿੱਚ, ਤੀਜੀ ਸਿਲਾਈ 'ਚ ਆਪਾਂ ਜਿੰਨੇ ਕੁੰਡੇ ਆਪਣੇ ਕੋਲ ਆ ਸੀ, ਇਹ ਪੰਜ ਪੰਜ ਕੁੰਡੇ ਆਪਾਂ ਪੁੱਠੇ ਕਰ ਦੇਣੇ ਆ। ਪੰਜ ਕੁੰਡੇ ਪੁੱਠੇ, ਤਿੰਨ ਸਿੱਧੇ, ਕਿਉਂਕਿ ਹੁਣ ਜਿਹੜਾ ਪਹਿਲਾਂ ਪੰਜ ਸੀ, ਫਿਰ ਤਿੰਨ ਰਹਿ ਗਏ, ਹੁਣ ਇੱਥੇ ਇੱਕ ਰਹਿ ਗਿਆ, ਤਿੰਨ ਰਹਿ ਗਏ। ਇਹ ਤਿੰਨਾਂ ਨੂੰ ਆਪਾਂ ਫਿਰ ਤਿੰਨ ਸਿੱਧੇ ਜਾਣ ਦਿਆਂਗੇ। ਇਹ ਤਿੰਨ ਸਿੱਧੇ, ਪੰਜ ਪੁੱਠੇ। ਜਿਹੜੇ ਆਪਣੇ ਕੋਲ ਡੱਬੀ ਦੇ ਵਿੱਚ ਕੁੰਡੇ, ਜਿਹੜਾ ਆਪਾਂ ਦੋਵੇਂ ਮੋਰੀਆਂ ਦੋਵੇਂ ਪਾਸੇ ਮੋਰੀਆਂ ਰੱਖ ਕੇ ਆ ਕੁੰਡੇ ਬਣਾਏ ਆ ਨਾ, ਇਹਨਾਂ ਨੂੰ ਆਪਾਂ ਪੁੱਠੇ ਕਰਨਾ, ਆਪਣੇ ਵੱਲ ਨੂੰ ਧਾਗਾ ਕਰਕੇ ਪੁੱਠੇ ਬੁਣਨਾ ਜੀ। ਇਹਨਾਂ ਨੂੰ ਆਪਾਂ ਆਪਣੇ ਵੱਲ ਨੂੰ ਧਾਗਾ ਕਰਕੇ ਆ ਪੁੱਠੇ ਬੁਣਨੇ ਆ। ਇਹ ਪੰਜ ਪੁੱਠੇ ਹੋ ਗਏ, ਤਿੰਨ ਸਿੱਧੇ ਹੋ ਗਏ, ਪੰਜ ਪੁੱਠੇ ਹੋ ਗਏ, ਤਿੰਨ ਸਿੱਧੇ ਹੋ ਗਏ। ਇਹ ਸਾਰੀ ਸਿਲਾਈ ਆਪਣੀ ਐਂ ਪਊਗੀ ਜੀ, ਇਹ ਪੰਜ ਪੁੱਠੇ ਤਿੰਨ ਸਿੱਧੇ, ਪੰਜ ਪੁੱਠੇ ਤਿੰਨ ਸਿੱਧੇ। ਇਹ ਸਿਲਾਈ ਜਦੋਂ ਆਪਣੀ ਤੀਜੀ ਕੰਪਲੀਟ ਹੋ ਗਈ ਜੀ, ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ। ਹੁਣ ਆਪਣੀ ਅੱਧੀ ਡੱਬੀ ਕੰਪਲੀਟ ਹੋ ਗਈ ਜੀ, ਆਹ ਵਾਲੀ ਅੱਧੀ ਡੱਬੀ ਕੰਪਲੀਟ ਹੋ ਗਈ। ਉਹੀ ਚੀਜ਼ ਹੁਣ ਆਪਾਂ ਉੱਪਰ ਫੇਰ ਸਟਾਰਟ, ਉੱਪਰ ਫੇਰ ਧਰਨੀ ਹੈ। ਹੁਣ ਆਪਾਂ ਇਹ ਕਾਹਦੇ ਤੇ ਧਰਨੀ ਹੈ? ਪਹਿਲਾਂ ਆਪਾਂ ਇੱਥੇ ਧਰੀ ਸੀ ਜਿਵੇਂ, ਹੁਣ ਆਪਾਂ ਇਹ ਕੁੰਡੇ ਪੁੱਠੇ ਕਰਤੇ। ਹੁਣ ਆਪਾਂ ਜਿਹੜਾ ਆਪਣੇ ਕੋਲ ਤਿੰਨ ਰਹਿ ਗਏ ਸੀ, ਆ ਤਿੰਨ ਸੀ ਜਿਹੜੇ, ਹੁਣ ਆਪਾਂ ਇਹਦੇ ਵਿਚਾਲੜੇ ਕੁੰਡੇ ਤੇ ਧਰ ਲੈਣੀ ਹੈ ਉਤਲੀ ਡੱਬੀ। ਇਹ ਡੱਬੀਆਂ ਵਾਰੀ ਨਾਲ ਬਣ ਗਈਆਂ, ਇੱਕ ਡੱਬੀ ਇੱਥੇ ਬਣ ਗਈ, ਫਿਰ ਪੁੱਠੇ ਕੁੰਡੇ ਆ ਗਏ। ਹੁਣ ਜਿਹੜੇ ਉੱਤੇ ਤਿੰਨ ਰਹਿ ਗਏ ਸੀ, ਹੁਣ ਇਹਨਾਂ ਤਿੰਨਾਂ ਤੇ ਬਣਨੀ ਹੈ। ਦੋਵੇਂ ਪਾਸੇ ਮੋਰੀ, ਵਿਚਾਲੜੇ ਤੇ ਦੋਵੇਂ ਪਾਸੇ ਮੋਰੀ, ਫਿਰ ਅਗਲੀ ਮੋਰੀ, ਦੂਜੀ ਸਿਲਾਈ, ਦੂਜੀ ਮੋਰੀ, ਤੀਜੀ ਸਿਲਾਈ ਵਿਚਾਲੋਂ ਪੁੱਠੇ। ਆਪਣੇ ਕੋਲ ਇਹ ਵਾਲਾ ਡਿਜ਼ਾਈਨ ਜੀ ਬਹੁਤ ਹੀ ਡਿਜ਼ਾਈਨ ਪਿਆਰਾ ਲੱਗਦਾ ਹੈ, ਜੈਕਟ ਦਾ ਡਿਜ਼ਾਈਨ ਹੈ। ਤੁਸੀਂ ਬੁਣੋ, ਹਰੇਕ ਕਲਰ ਦੇ ਉੱਤੇ ਬਹੁਤ ਸੋਹਣਾ ਲੱਗੂਗਾ, ਚਾਹੇ ਉਹ ਡਾਰਕ ਹੈ ਚਾਹੇ ਲਾਈਟ ਹੈ। ਹਾਂ, ਜੇ ਤੁਹਾਨੂੰ ਨਾ ਸਮਝ ਲੱਗੀ ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਤੁਹਾਨੂੰ ਬੁਣ ਕੇ ਵੀ ਵਿਖਾਊਂਗੀ। ਉਮੀਦ ਮੈਂ ਕਰਦੀ ਹਾਂ ਵੀ ਮੈਨੂੰ ਤੁਹਾਨੂੰ ਇਹ ਸਮਝ ਆ ਗਈ ਆ ਜੂਗੀ। ਬਹੁਤ ਹੀ ਸੌਖਾ ਡਿਜ਼ਾਈਨ ਹੈ।
ਕਿਉਂਕਿ ਬਹੁਤਾ ਉਹ ਨਹੀਂ ਗਾ, ਲੰਬਾ ਚੌੜਾ ਨਹੀਂ ਗਾ, ਸਿਰਫ ਪੰਜ ਸਿਲਾਈਆਂ ਵੀ, ਤਿੰਨ ਸਿਲਾਈਆਂ ਵਿੱਚ ਹੀ ਹੈ। ਪਹਿਲੇ 'ਚ ਦੋ ਮੋਰੀਆਂ, ਫਿਰ ਇੱਧਰ ਨੂੰ ਮੋਰੀ ਚੌੜੀ ਟੇਢੀ ਹੋ ਗਈ, ਫਿਰ ਆ ਪੁੱਠੇ ਹੋ ਗਏ ਤੀਜੀ ਸਿਲਾਈ, ਆ ਪੁੱਠੇ ਹੋ ਗਏ, ਮੁੜ ਕੇ ਇਹਦੇ ਤੇ ਧਰਤੀ। ਇਹ ਵਾਰੀ ਨਾਲ ਧਰਨੀ ਹੈ ਡੱਬੇ, ਇੱਕ ਡੱਬ ਇਹ ਇੱਕ ਵਾਰੀ ਇਹਦੇ ਤੇ ਧਰਤੀ, ਇੱਕ ਵਾਰੀ ਇਹਦੇ ਤੇ ਧਰਤੀ, ਜਿੱਥੇ ਆਪਣੇ ਕੋਲ ਤਿੰਨ ਉੱਥੇ ਧਰ ਲੈਣੀ ਹੈ ਆਪਾਂ। ਇਹ ਵਾਰੀ ਵਾਰੀ ਬਦਲੀ ਜਾਣਗੀਆਂ। ਬਹੁਤ ਹੀ ਸੋਹਣਾ ਲੱਗੂਗਾ ਡਿਜ਼ਾਈਨ, ਪਾ ਕੇ ਦੇਖਿਓ ਜੀ। ਉਮੀਦ ਕਰਦੀ ਹਾਂ ਤੁਹਾਨੂੰ ਆ ਜਾਊਗਾ। ਵੀਡੀਓ ਵੇਖਣ ਲਈ ਮਿਹਰਬਾਨੀ ਜੀ ਤੇ ਧੰਨਵਾਦ ਤੁਹਾਡਾ ਬਹੁਤ। ਵਾਹਿਗੁਰੂ ਕਰੇ ਤੁਹਾਨੂੰ ਸਭ।